ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ?
ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ ਆਪਾਂ ਇਸ ਚੈਨਲ ਤੇ ਸੰਤ ਸਿੰਘ ਮਸਕੀਨ ਜੀ ਦੀ ਵੀਡੀਓ ਇੱਕ ਤਕਰੀਬਨ ਇੱਕ ਮਹੀਨੇ ਬਾਅਦ ਲੈ ਕੇ ਆਏ ਆ, ਦੋਸਤਾਂ ਨਾਲ ਸ਼ੇਅਰ ਕਰਨ ਲੱਗੇ ਆ। ਜ਼ਰੂਰਤ ਵੀ ਮਹਿਸੂਸ ਹੋਈ, ਜ਼ਰੂਰਤ ਇਸ ਲਈ ਕਹਾਂਗੇ ਕਿ ਇਹ ਵੀਡੀਓ ਹੈਗੀ ਹੈ ਕਿ ਇਤਮਿਨਾਨੇ ਕਲਬ ਕਿਵੇਂ ਹਾਸਲ ਹੋਏਗਾ, ਦਿਲ ਦਾ ਸਕੂਨ ਕਿਵੇਂ ਹਾਸਲ ਹੋਏਗਾ ਤੇ ਦੁਨੀਆ ਜਿਹੜੇ ਮੂੜ ਤਰੀਨ ਬੰਦੇ ਹੁੰਦੇ ਨੇ ਉਹਨਾਂ ਦੀਆਂ ਕੀ, ਮਹਾ ਮੂੜ ਜਿਹੜੇ ਨੇ ਉਹਨਾਂ ਦੀਆਂ ਨਿਸ਼ਾਨੀਆਂ ਕੀ ਨੇ।
ਵੀ ਹੂੰ ਮਹਾ ਮੂੜ
ਇਹ ਸੰਤ ਸਿੰਘ ਮਸਕੀਨ ਜੀ ਇਸ ਵੀਡੀਓ ਦੇ ਵਿੱਚ ਇਹ ਦੋਨੋਂ ਚੀਜ਼ਾਂ ਬਿਆਨ ਕਰ ਰਹੇ ਨੇ ਤੇ ਆਪਾਂ ਜਲਦੀ ਨਾਲ ਹੁਣ ਵੀਡੀਓ ਸ਼ੁਰੂ ਕਰਨੇ ਤੇ ਐਂਡ ਤੇ ਕਰਾਂਗੇ ਗੱਲਬਾਤ।
ਬਿਆਨ ਕਰ ਰਹੇ।
ਜਿਹਦੇ ਮਨ ਵਿੱਚ ਪ੍ਰਭੂ ਦਾ ਨਾਮ ਹੈ, ਉਹਨੂੰ ਦੁਖੀ ਕਰਨਾ ਬੜਾ ਔਖਾ ਹੈ, ਬੜਾ ਔਖਾ ਹੈ। ਤੇ ਜਿੱਥੇ ਪ੍ਰਭੂ ਦਾ ਨਾਮ ਨਹੀਂ ਹੈ, ਉਸ ਨੂੰ ਸੁਖੀ ਕਰਨਾ ਵੀ ਬੜਾ ਔਖਾ, ਨਹੀਂ ਹੋ ਸਕਦਾ, ਸਵਾਲ ਹੀ ਨਹੀਂ। ਔਰ ਮਹਾ ਮੂੜ ਹੈ ਮਨੁੱਖ ਕਿ ਸਾਰੇ ਸੁੱਖ ਜਿਸ ਪ੍ਰਭੂ ਦੇ ਨਾਮ ਤੋਂ ਮਿਲਣ, ਉਸ ਦਾ ਜਪਨ ਨਾ ਕਰੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਕਵੀਆਂ ਦੇ ਸਾਹਮਣੇ ਸਮੱਸਿਆ ਰੱਖੀ ਸੀ, ਇਤਿਹਾਸਕ ਵਾਰਤਾ। ਮਹਾਰਾਜ ਕਹਿਣ ਲੱਗੇ, ਮੈਨੂੰ ਸਿਰਫ ਦੋ ਪੰਕਤੀਆਂ 'ਚ ਹੀ ਦੱਸੋ ਮੂਰਖ ਕਿਸ ਨੂੰ ਕਹਿੰਦੇ। ਇਹਨਾਂ ਬਵੰਜਾ ਕਵੀਆਂ ਦੇ ਚੋਂ ਕੁਝ ਸੰਸਕ੍ਰਿਤ ਦੇ ਕਵੀ ਸਨ, ਕੋਈ ਉਰਦੂ ਫਾਰਸੀ ਦੇ, ਕੋਈ ਅਰਬੀ ਦੇ, ਕੁਝ ਪੰਜਾਬੀ ਦੇ, ਕੁਝ ਬ੍ਰਿਜ ਭਾਸ਼ਾ ਦੇ, ਵੱਖ-ਵੱਖ ਭਾਸ਼ਾਵਾਂ ਦੇ ਕਵੀ ਸਨ। ਕਹਿੰਦੇ ਨੇ ਈਰਾਨ ਦੇ ਬਾਦਸ਼ਾਹ ਨੇ ਵੀ ਸ਼ੇਖ ਸਾਦੀ ਤੇ ਪ੍ਰਸ਼ਨ ਕੀਤਾ ਸੀ, ਬੇਵਕੂਫੀ ਦੇ ਲੱਛਣ, ਮੈਂ ਕਿਸ ਤਰ੍ਹਾਂ ਅੰਦਾਜ਼ਾ ਲਾਵਾਂ ਇਹ ਬੰਦਾ ਬੇਵਕੂਫ ਹੈ? ਤੋ ਸ਼ੇਖ ਸਾਦੀ ਨੇ ਇੰਜ ਦੱਸਿਆ, ਦੋ ਚੀਜ਼ ਅਕਲ ਤੀਰਾ ਅਸਤ ਦਮ ਫਰੋ ਬਸਤਨ। ਇਹ ਦੋ ਗੱਲਾਂ ਅਕਲ ਦੇ ਪਣ ਦੀਆਂ ਨਿਸ਼ਾਨੀਆਂ ਨੇ, ਬੇਵਕੂਫੀ ਦੀਆਂ ਨਿਸ਼ਾਨੀਆਂ ਨੇ। ਦੋ ਚੀਜ਼ ਤੀਰਾ ਅਕਲ ਅਸ ਦਮ ਫਰੋ ਬਸਤਨ, ਗੁਫਤਮ ਬਵਕਤ ਖਾਮੋਸ਼ੀ ਬਵਕਤ ਖਾਮੋਸ਼ੀ ਗੁਫਤਨ। ਜਿੱਥੇ ਬੋਲਣਾ ਸੀ ਉੱਥੇ ਚੁੱਪ ਕਰ ਗਿਆ, ਜਿੱਥੇ ਚੁੱਪ ਰਹਿਣਾ ਸੀ ਉੱਥੇ ਬੋਲਣ ਲੱਗ ਪਿਆ।
ਓ ਹੋ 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 ਹੋ, ਉੱਥੇ ਬੋਲਦਾ, ਉੱਥੇ ਐਵੇਂ ਬੋਲ।
ਇਹ ਬੇਵਕੂਫੀ ਦੇ ਦੋ ਲੱਛਣ ਉਹਨੇ ਇੰਜ ਦੱਸਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਵੰਜਾ ਕਵੀਆਂ ਤੇ ਪ੍ਰਸ਼ਨ ਕੀਤਾ, ਸਮੱਸਿਆ ਰੱਖੀ, ਮੈਨੂੰ ਸਿਰਫ ਦੋ ਪੰਕਤੀਆਂ 'ਚ ਹੀ ਦੱਸੋ, ਲੰਬੀ ਚੌੜੀ ਨਜ਼ਮ ਕਵਿਤਾ ਦੇ ਚ ਨਹੀਂ।
ਬੇਵਕੂਫੀ ਦੇ ਲੱਛਣ ਕੀ ਨੇ? ਬੇਵਕੂਫ ਕਿਸ ਨੂੰ ਕਹਿੰਦੇ ਨੇ? ਜੋ ਮੈਂ ਪੜ੍ਹਿਆ, ਹੰਸ ਰਾਮ ਨੇ ਕੁਝ ਹੋਰ ਦੱਸਿਆ, ਸੁਦਾਮੇ ਨੇ ਕੁਝ ਹੋਰ ਦੱਸਿਆ, ਕਵੀ ਕਾਲੀਦਾਸ ਨੇ ਕੁਝ ਹੋਰ ਦੱਸਿਆ, ਕਵੀ ਚੰਦਨ ਨੇ ਕੁਝ ਹੋਰ ਦੱਸਿਆ, ਜਮਾਲ ਹੁਸੈਨ ਨੇ ਕੁਝ ਹੋਰ ਦੱਸਿਆ। ਕਲਗੀਧਰ ਪਾਤਸ਼ਾਹ ਦੀ ਤਸੱਲੀ ਨਹੀਂ ਹੋ ਰਹੀ ਸੀ। ਕਹਿੰਦੇ ਨੇ ਤੇਰ੍ਹਵੇਂ ਨੰਬਰ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਿਆਂ ਨੂੰ ਇੱਕ ਪਾਸੇ ਰੱਖਦਿਆਂ ਨੰਦ ਲਾਲ ਨੂੰ ਕਿਹਾ, ਤੂੰ ਦੱਸ, ਬਣੀ ਹੈ ਤੇਰੇ ਕੋਲ ਕਵਿਤਾ? ਹਾਂ ਮਹਾਰਾਜ, ਬਣੀ ਹੈ। ਤੋ ਦਸ ਬੇਵਕੂਫ ਕਿਸ ਨੂੰ ਕਹਿੰਦੇ ਨੇ, ਮੂਰਖ ਕਿਸ ਨੂੰ ਕਹਿੰਦੇ ਨੇ? ਭਾਈ ਸਾਹਿਬ ਭਾਈ ਨੰਦ ਲਾਲ ਦੇ ਬੋਲ, ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵ ਗਰ ਸੁਲਤਾਨ ਬਵਦ। ਭਾਵੇਂ ਬਾਦਸ਼ਾਹ ਹੈ, ਚੋਟੀ ਦਾ ਧਨਵਾਨ ਹੈ, ਤੇ ਭਾਵੇਂ ਮੁਫਲਿਸ ਹੈ, ਗਰੀਬ ਹੈ, ਭਿਖਾਰੀ ਹੈ, ਅਗਰ ਰੱਬ ਨੂੰ ਯਾਦ ਨਹੀਂ ਕਰਦਾ, ਮਹਾ ਬੇਵਕੂਫ ਹੈ, ਬੇਅਕਲ ਹੈ, ਮੂਰਖ।
ਮਹਾ ਮੂੜ ਹੈ।
ਕਹਿੰਦੇ ਨੇ ਕਲਗੀਧਰ ਨੇ ਗਲਵਕੜੀ ਚ ਲੈ ਲਏ। ਸਤਿਗੁਰ ਨੇ ਪਿਆਰ ਕੀਤਾ। ਅੱਗੋਂ ਕੁਝ ਸ਼ਬਦ ਮੈਂ ਕਹਿਣਾ ਚਾਹੁੰਦਾ, ਖਾਮਖਾਹ ਮੈਂ ਹੁਣ ਸ਼ਬਦਾਂ ਨੂੰ ਰੋਕਦਾ। ਜਿਤਨੇ ਚਿਰ ਤੱਕ ਮਨੁੱਖ ਪ੍ਰਮਾਤਮਾ ਦੀ ਖਾਤਰ ਗੁਰਦੁਆਰੇ ਨਹੀਂ ਆਇਆ, ਕਰਮ ਧੰਦਾ ਹੈ, ਕਰਮ ਧਰਮ ਨਹੀਂ ਹੈ। ਜਿਵੇਂ ਦੁਕਾਨ ਤੇ ਗਿਆ ਤਿਵੇਂ ਗੁਰਦੁਆਰੇ ਚਲਾ ਗਿਆ, ਜਿਵੇਂ ਬਾਜ਼ਾਰ ਵਿੱਚ ਗਿਆ ਤਿਵੇਂ ਮੰਦਰ ਚਲਾ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਸਜਿਦ ਵਿੱਚ ਪੜ੍ਹਦੇ ਹੋਏ ਨਮਾਜ਼ੀ ਸੁਲਤਾਨਪੁਰ ਦੇ ਨਵਾਬ ਨੂੰ ਕਹਿ ਦਿੱਤਾ ਸੀ, ਕੌਣ ਤੇਰੇ ਨਾਲ ਨਮਾਜ਼ ਪੜ੍ਹੇ? ਤੂੰ ਤੇ ਕਾਬਲ ਦੇ ਘੋੜੇ ਖਰੀਦਦਾ ਪਿਆ ਸੀ, ਆਪਾਂ ਘੋੜੇ ਨਹੀਂ ਖਰੀਦਣੇ, ਤੇਰੀ ਨਮਾਜ਼ ਵੀ ਧੰਦਾ ਹੈ, ਤੂੰ ਤੇ ਕਿਰਤ ਕਰ ਰਿਹਾ ਸੀ। ਹੋ ਸਕਦਾ ਹੈ ਗੁਸਤਾਖੀ ਮਾਫ, ਕਿਸੇ ਦਾ ਪਾਠ ਕਰਨਾ ਧੰਦਾ ਹੋਵੇ, ਹੋ ਸਕਦਾ ਹੈ ਕਿਸੇ ਦਾ ਤਕੜੀ ਤੋਲਣਾ ਧਰਮ ਹੋਵੇ। ਮਨੁੱਖ ਕਰ ਕੀ ਰਿਹਾ ਹੈ, ਇਹਦੇ ਹਿਸਾਬ ਨਾਲ ਮਨੁੱਖ ਨੂੰ ਨਾਪਣ ਤੋਲਣ ਦੀ ਕੋਸ਼ਿਸ਼ ਨਾ ਕਰਨਾ, ਮਨੁੱਖ ਸੋਚ ਕੀ ਰਿਹਾ ਹੈ, ਇਹਦੇ ਨਾਲ ਵੇਖਣਾ।
ਹੂੰ ਸੱਚੀ ਗੱਲ ਹੈ।
ਮਨੁੱਖ ਦਾ ਕਿਰਦਾਰ ਕੀ ਹੈ, ਇਹ ਮਨੁੱਖ ਨੂੰ ਨਾਪਣ ਤੋਲਣ ਦਾ ਢੰਗ ਨਹੀਂ ਹੈ। ਮਨੁੱਖ ਦੇ ਵਿਚਾਰ ਕੀ ਨੇ, ਇਹ ਮਨੁੱਖ ਨੂੰ ਨਾਪਣ ਤੋਲਣ ਦਾ ਢੰਗ ਹੈ। ਜਿਸ ਦਿਨ ਮਨ ਪ੍ਰਭਾਵਿਤ ਹੋ ਗਿਆ, ਪਹਿਲੇ ਤੇ ਆ ਰਿਹਾ ਸੀ ਗੁਰਦੁਆਰੇ ਸੰਸਾਰ ਦੀ ਖਾਤਰ, ਤੋ ਧੰਦਾ ਸੀ, ਇੱਕ ਦਿਨ ਧੰਦਾ ਧਰਮ ਬਣ ਗਿਆ। ਕਿਸ ਤਰ੍ਹਾਂ? ਮਨ ਤੇ ਪ੍ਰਭਾਵ ਪਰਮਾਤਮਾ ਦਾ।
ਔਰ ਕਦੋਂ ਪੈਦਾ ਹੁੰਦਾ ਹੈ ਇਹ ਪ੍ਰਭਾਵ? ਜਦ ਪਤਾ ਚੱਲ ਜਾਏ ਸਰੀਰ ਦੇ ਭਾਵੇਂ ਸਾਰੇ ਸੁੱਖ ਹੋਵਨ ਤਾਂ ਵੀ ਮਨ ਦਾ ਕਲੇਸ਼ ਮਿਟਦਾ ਨਹੀਂ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਹੁਣ ਸਾਰੀ ਸ੍ਰਿਸ਼ਟੀ ਦਾ ਰਾਜਾ ਤੇ ਅੱਜ ਤੱਕ ਕੋਈ ਹੋਇਆ ਨਹੀਂ, ਤੇ ਜੇ ਹੋ ਜਾਏ ਮਹਾਰਾਜ ਕਹਿੰਦੇ ਨੇ ਕਲੇਸ਼ ਨਹੀਂ ਮਿਟੇਗਾ, ਦੁੱਖ ਸੰਤਾਪ ਨਹੀਂ ਮਿਟਣਗੇ। ਸੁਣ ਲੈਂਦੇ ਆ ਇਹ ਪੰਕਤੀਆਂ, ਭਰੋਸਾ ਨਹੀਂ ਬਣਦਾ। ਅਸੀਂ ਅੰਦਰੋਂ ਕਹਿੰਦੇ ਹਾਂ, ਦਾਤਾ ਤੂੰ ਰਾਜਾ ਹੀ ਬਣਾ ਛੱਡ, ਸਾਨੂੰ ਭਗਤ ਨਹੀਂ ਬਣਨਾ, ਭਾਵੇਂ ਦੁੱਖ ਹੈ ਤੇ ਦੁੱਖ ਨਾਲ ਰਹਿ ਜਾਵਾਂਗੇ, ਤੂੰ ਰਾਜਾ ਬਣਾ ਸਕ। ਠੀਕ ਹੈ, ਤੁਸੀਂ ਆਖਦੇ ਪਏ ਹੋ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਰਾਜੇ ਬੜੇ ਮੌਜ ਪਏ ਕਰਦੇ ਨੇ, ਸਾਨੂੰ ਭਗਤ ਨਹੀਂ ਬਣਨਾ, ਤੂੰ ਰਾਜਾ ਬਣਾ। ਤੋ ਮੈਂ ਫਿਰ ਦੁਹਰਾ ਦਿਆਂ, ਇਹ ਚਿਕਣੇ ਚੁਪੜੇ ਮੱਥੇ ਪਤਾ ਨਹੀਂ ਕਿਤਨਾ ਗਮ ਛੁਪਾਈ ਬੈਠੇ, ਇਹ ਮੁਸਕਰਾਉਂਦੇ ਹੋਏ ਚਿਹਰੇ ਪਤਾ ਨਹੀਂ ਕਿਤਨਾ ਰੋਣਾ ਛੁਪਾਈ ਬੈਠੇ, ਇਹ ਹੱਸਦੇ ਖਿੜਦੇ ਮਨੁੱਖ ਪਤਾ ਨਹੀਂ ਆਪਣੇ ਅੰਦਰ ਕਿਤਨਾ ਮੁਰਝਾਣਾ ਛੁਪਾਈ ਬੈਠੇ ਨੇ।
ਸੱਚੀ ਗੱਲ। ਅੱਲਾਹੁ ਅਕਬਰ।
ਉੱਪਰੋਂ ਵੇਖ ਕੇ ਭੁੱਲਿਆ ਨਾ ਕਰੋ, ਇਹ ਵੀ ਮੈਂ ਅਰਜ਼ ਕਰਦੀ, ਇਹ ਸਿਰਫ ਉੱਪਰ ਹੀ ਉੱਪਰ ਹੈ, ਅੰਦਰ ਪਤਾ ਨਹੀਂ ਕਿਤਨਾ ਕਲੇਸ਼ ਹੈ, ਕਿਤਨੀਆਂ ਚਿੰਤਾਵਾਂ ਨੇ। ਲੋੜਾਂ ਦੀ ਪੂਰਤੀ ਹੋ ਜਾਏ ਤਨ ਨੂੰ ਸੁੱਖ ਮਿਲਦਾ ਹੈ, ਪਰਮਾਤਮਾ ਦਾ ਮਿਲਨ ਹੋ ਜਾਏ ਮਨ ਨੂੰ ਆਨੰਦ ਮਿਲਦਾ ਹੈ। ਤੇ ਜਿਤਨੇ ਚਿਰ ਤੱਕ ਪਰਮਾਤਮਾ ਮਨ ਨੂੰ ਮਿਲਿਆ ਨਹੀਂ, ਸਰੀਰ ਦੇ ਸਾਰੇ ਸੁੱਖ ਵੀ ਕਲੇਸ਼ ਬਣੇ ਨੇ। ਇਹ ਵੀ ਮੈਂ ਅਰਜ਼ ਕਰਦੇ, ਸਭ ਕੁਝ ਦੇ ਹੁੰਦਿਆਂ ਵੀ ਕਲੇਸ਼ ਬਣਿਆ ਰਹੇਗਾ। ਬਾਹਰੋਂ ਤੇ ਕੁਛ ਨਹੀਂ ਮਿਲਿਆ, ਸਰੀਰ ਦੇ ਕੋਈ ਸੁੱਖ ਨਹੀਂ ਨੇ। ਮੈਂ ਫਿਰ ਦੁਹਰਾਵਾਂ, ਕੋਈ ਖਾਣ ਨੂੰ ਚੰਗਾ ਭੋਜਨ ਨਹੀਂ ਹੈ। ਭਰਤਰੀ ਜੰਗਲ ਵਿੱਚ ਰਹਿੰਦੇ ਸਨ, ਇੱਕ ਦਿਨ ਮਧੂਕੜੀ ਮੰਗਣ ਗਏ ਤੇ ਸਿਰਫ ਸੱਤੂ ਮਿਲੇ। ਉਹ ਆਪਣੀ ਝੁੱਗੀ ਵਿੱਚ ਆ ਕੇ ਸੱਤੂਆਂ ਨੂੰ ਘੋਲਿਆ, ਪਾਣੀ ਪਾਇਆ, ਥੋੜਾ ਨਮਕ ਪਾ ਕੇ ਖਾਣ ਲੱਗੇ। ਉਦੈਪੁਰ ਦਾ ਰਾਣਾ ਉੱਥੋਂ ਲੰਘਿਆ, ਉਹਨੂੰ ਤਰਸ ਆਇਆ। ਆਖਣ ਲੱਗੇ, ਤੁਸੀਂ ਧਾਰ ਸਟੇਟ ਦੇ ਰਾਜਾ ਸੀ, ਧਾਰ ਸ਼ਹਿਰ ਦੇ ਮਲਕੀਅਤ ਦੇ ਮਾਲਕ ਸੀ, ਰਾਜੇ ਬਿਕਰਮਾਜੀਤ ਦਾ ਇਹ ਛੋਟਾ ਭਰਾ ਸੀ, ਹੈ ਕਿ ਇਤਨੇ ਦੁੱਖ ਦੇ ਚ?
ਵੈਰਾਗ ਸ਼ਤਕ ਦੇ ਬੋਲ ਨੇ, ਤੂੰ ਪ੍ਰਸੀਦ ਬਿੰਜਨ ਬਹੁ ਸਵਾਦੇ, ਮਮ ਪ੍ਰਸੀਦ ਸਤੂ ਸਾ ਗਾਦੇ। ਰਾਜਨ, ਤੂੰ ਛੱਤੀ ਪ੍ਰਕਾਰ ਦੇ ਭੋਜਨ ਦੇ ਚ ਵੀ ਇਤਨਾ ਆਨੰਦ ਨਹੀਂ ਮਾਣ ਸਕਦਾ, ਮੈਂ ਜੋ ਇਹਨਾਂ ਅਲੂਣੇ ਸਤੂਆਂ ਦੇ ਚ ਆਨੰਦ ਮਾਣ ਲੈਂਦਾ।
ਆਏ ਹਾਏ ਹਾਏ ਆਏ ਹਾਏ।
ਮੈਂ ਮਨ ਦੇ ਤਲ ਤੇ ਜੀ ਰਿਹਾ, ਤਨ ਦੀ ਪਰਵਾਹ ਨਹੀਂ ਕਰਦਾ, ਮੈਂ ਤੇ ਤਨ ਦੀਆਂ ਲੋੜਾਂ ਦੀ ਪੂਰਤੀ ਕਰਦਾ। ਐਸਾ ਮੈਨੂੰ ਮਹਾ ਰਸ ਮਿਲਿਆ, ਹਰ ਬੇਰਸ ਚੀਜ਼ ਨੂੰ ਰਸਦਾਇਕ ਬਣਾ ਦਿੰਦਾ। ਮਮ ਪ੍ਰਸੀਦ ਸੱਤੂ ਸਾਦਾ ਸਾਗਾ ਦੇ, ਮੈਂ ਇਹ ਸੱਤੂ ਖਾ ਕੇ ਬੜਾ ਪ੍ਰਸੰਨ ਆਨੰਦਿਤ, ਤੂੰ ਸ਼ਾਇਦ ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਵੀ ਆਨੰਦ ਨਾ ਮਾਣ, ਇਹ ਰਸ ਜੋ ਹੈ ਨਾ ਮਾਣ। ਮਨ ਦੀ ਲੋੜ ਕੇਵਲ ਪ੍ਰਮਾਤਮਾ ਹੈ, ਅਗਰ ਮਿਲ ਜਾਏ, ਤਨ ਦੀਆਂ ਲੋੜਾਂ ਢੰਗ ਨਾਲ ਪੂਰੀਆਂ ਨਹੀਂ ਵੀ ਹੋਈਆਂ ਤਾਂ ਵੀ ਉਸ ਮਨੁੱਖ ਨੂੰ ਕੋਈ ਦੁਖੀ ਨਹੀਂ ਕਰ ਸਕਦਾ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਹੈ, ਸੁੱਖ ਹੀ ਸੁੱਖ ਹੈ, ਅਗਰ ਮਨ ਨੂੰ ਆਨੰਦ ਨਹੀਂ ਮਿਲਿਆ, ਇਹ ਸਭ ਕੁਝ ਦੇ ਹੁੰਦਿਆਂ ਹੋਇਆਂ ਵੀ ਕਲੇਸ਼ ਬਣਿਆ ਰਹੇ, ਮਹਾ ਸੰਤਾਪ ਬਣਿਆ ਰਹੇਗਾ, ਹਰ ਘਰ ਸੰਤਾਪ ਹੀ ਸੰਤਾਪ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮਹਾ ਭਿਆਨ ਉਦਿਆਨ ਨਗਰ ਕਰਮਾਨਿਆ। ਹੈ ਤੇ ਇੱਕ ਬਹੁਤ ਵੱਡੀ ਉਜਾੜ। ਲੋਕੀ ਕਹਿੰਦੇ ਪਏ ਨੇ ਬੜਾ ਵੱਡਾ ਸ਼ਹਿਰ ਹੈ, ਬੜਾ ਵੱਡਾ ਸ਼ਹਿਰ, ਨਗਰ ਕਰਮਾਨਿਆ, ਪਰ ਬਹੁਤ ਵੱਡਾ ਨਗਰ ਹੈ। ਮਹਾਰਾਜ ਕਹਿੰਦੇ ਨੇ ਮੇਰੇ ਤੇ ਕੋਲ ਪੁੱਛੋ, ਬਹੁਤ ਵੱਡੀ ਉਜਾੜ ਹੈ, ਕੁਛ ਵੀ ਨਹੀਂ, ਬੰਦਾ ਬੰਦੇ ਨਾਲ ਟੁੱਟਿਆ ਹੋਇਆ ਹੈ। ਸ਼ਹਿਰ ਤੇ ਤਾਂ ਮੰਨੀਏ, ਨਗਰ ਤੇ ਤਾਂ ਮੰਨੀਏ, ਨਰ ਨਰ ਨਾਲ ਜੁੜਿਆ ਹੋਵੇ, ਬੰਦੇ ਬੰਦਿਆਂ ਨਾਲ ਜੁੜਿਆ ਹੋਵੇ, ਭਾਈਚਾਰਾ ਹੋਵੇ। ਮਨੁੱਖ ਤੇ ਮਨੁੱਖ ਨਾਲ ਟੁੱਟਿਆ ਹੋਇਆ ਹੈ, ਭਾਵੇਂ ਆਬਾਦੀ ਪੰਜਾਹ ਲੱਗਦੀ ਹੈ ਤੇ ਕੀ ਹੋ ਗਿਆ? ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਹੈ। ਮਹਾ ਭਿਆਨ ਉਦਿਆਨ ਨਗਰ ਕਰਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਜੋ ਕੁਛ ਵੀ ਕੋਲ ਕੋਲ ਸੀ ਹੈਗਾ ਤੇ ਝੂਠ ਸੀ। ਨਾਨਕ ਵਖਾਣੇ ਬੇਨਤੀ ਤੁਝ ਬਾਝ, ਕੂੜੋ ਕੂੜ ਹੈ ਤੇ ਸਭ ਕੁਝ ਕੂੜ ਸੀ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ ਫਿਰੇ ਦੇਵਾਨਿਆ, ਸਿਰ ਲੱਗਾ ਜਮਡੰਡ ਤਬ ਪਛੋਤਾਨਿਆ। ਇਸ ਜ਼ਿੰਦਗੀ ਦਾ ਅੰਤ ਹੋਇਆ, ਉਹ ਸਾਰੇ ਕਲੇਸ਼ ਜਦ ਨਾਲ ਚੱਲ ਪਏ, ਸਰੀਰ ਦੇ ਅੰਦਰ ਇੱਕ ਸੂਖਸ਼ਮ ਸਰੀਰ ਹੈ ਜਿਸ ਨੂੰ ਜੀਵ ਕਹਿੰਦੇ ਨੇ। ਜੋ ਕੁਝ ਅਸੀਂ ਕਰਦੇ ਹਾਂ ਉਹਦੇ 'ਚ ਹੀ ਲਿਖਿਆ ਜਾਂਦਾ ਹੈ। ਮੈਂ ਕੱਲ੍ਹ ਅਰਜ਼ ਕੀਤੀ ਸੀ, ਪੁੰਨੀ ਪਾਪੀ ਆਖਣ ਨਾ ਹੈ, ਕਰ ਕਰ ਕਰਨਾ ਲਿਖ ਲੈ ਜਾਓ। ਜਿਸ ਕਰਮ ਦੇ 'ਚ ਮਨ ਸ਼ਾਮਲ ਹੁੰਦਾ ਹੈ, ਉਹ ਕਰਨਾ ਸੂਖਸ਼ਮ ਸਰੀਰ ਦੇ 'ਚ ਲਿਖਿਆ ਜਾਂਦਾ ਹੈ। ਉਹਨੂੰ ਸੰਸਕਾਰ ਕਹਿੰਦੇ ਨੇ, ਸੰਸਕਾਰ ਇਕੱਠੇ ਹੁੰਦੇ ਰਹਿੰਦੇ ਨੇ। ਉਹ ਸੂਖਸ਼ਮ ਸਰੀਰ ਜਿਹਨੂੰ ਇਨਰ ਬਾਡੀ ਕਹਿੰਦੇ ਨੇ, ਇਸ ਸਰੀਰ ਦੇ ਚੋਂ, ਅਸਥੂਲ ਸਰੀਰ ਦੇ ਚੋਂ ਨਿਕਲਦੀ ਹੈ, ਪ੍ਰਾਣਾਂ ਦੀ ਡੋਰੀ ਟੁੱਟ ਜਾਂਦੀ ਹੈ। ਇਹ ਜੀਵ ਜੈਸੇ ਨਿਕਲਦਾ ਹੈ, ਉਹ ਸਾਰੇ ਸੰਸਕਾਰ ਲੈ ਕੇ ਚੱਲਦਾ ਹੈ। ਤੇ ਜਿਸ ਸੰਸਕਾਰ ਸੰਸਕਾਰਾਂ ਦੇ ਵਿੱਚ ਕਲੇਸ਼ ਹੀ ਕਲੇਸ਼ ਸੀ, ਤਾਂ ਸਾਰਾ ਕਲੇਸ਼ ਲੈ ਕੇ ਹੀ ਨਿਕਲਦਾ ਹੈ। ਅੱਗੋਂ ਵੀ ਕਲੇਸ਼, ਅੱਗੋਂ ਕਿਹੜਾ ਸੁੱਖ ਮਿਲ ਜਾਣਾ। ਮੌਤ ਸਿਰਫ ਇਤਨਾ ਹੀ ਕਰਦੀ ਹੈ। ਹਯਾਤ ਇੱਕ ਮੁਸਤਕਿਲ ਗਮ ਕੇ ਸਿਵਾ ਕੁਛ ਵੀ ਨਹੀਂ। ਫਕਤ ਇਤਨਾ ਹੈ ਕਿ ਜ਼ੰਜੀਰ ਬਦਲ ਜਾਤੀ ਹੈ। ਪਹਿਲੇ ਹੋਰ ਤਨ ਦੇ ਸੀ, ਹੁਣ ਹੋਰ ਤਨ ਦੇ ਚ ਹੋ ਗਏ। ਜ਼ੰਜੀਰਾਂ ਬਦਲ ਗਈਆਂ ਹੋਰ ਕੁਛ ਵੀ ਨਹੀਂ। ਜੇਲ੍ਹ ਦੀ ਕੋਠੜੀ ਬਦਲ ਗਈ ਹੈ, ਹੋਰ ਕੁਛ ਵੀ ਨਹੀਂ। ਕਲੇਸ਼ ਉਹੀ ਹੋਇਆ ਜਿਹੜਾ ਨਾਲ ਲੈ ਕੇ ਗਏ। ਹਕੀਮ ਮੋਮਨ ਖਾਨ ਮੋਮਨ ਬਹਾਦਰ ਸ਼ਾਹ ਜ਼ਫਰ ਦੇ ਦਰਬਾਰ ਦੇ ਉਸਤਾਦ ਸ਼ਾਇਰ ਸਨ। ਕੁਝ ਵਿਦਵਾਨ ਤੇ ਕਹਿੰਦੇ ਨੇ ਬਹਾਦਰ ਸ਼ਾਹ ਨੇ ਸ਼ਾਇਰੀ ਸਿੱਖੀ ਵੀ ਜ਼ੌਕ ਦੇ ਕੋਲੋਂ ਤੇ ਹਕੀਮ ਮੋਮਨ ਖਾਨ ਮੋਮਨ ਦੇ ਕੋਲੋਂ ਸੀ। ਹਕੀਮ ਦੇ ਅੱਖਰੀ ਅਰਥ ਨੇ ਸਿਆਣਾ, ਕੋਈ ਹਿਕਮਤ ਨਹੀਂ ਕਰਦੇ ਸਨ, ਦਵਾ ਦਾਰੂ ਦਾ ਕੰਮ ਉਹਨਾਂ ਦਾ ਨਹੀਂ ਸੀ। ਸਿਆਣੇ ਮਨੁੱਖ ਨੂੰ ਹਿਕਮਤ ਆਲਾ ਹਕੀਮ ਕਹਿ ਦਿੰਦੇ। ਸਿਆਣੇ ਬਹੁਤ ਸਨ, ਬੰਦਗੀ ਗੁਜ਼ਾਰ ਸਨ, ਬੰਦਗੀ ਕਰਦੇ ਸਨ, ਰੱਬ ਦਾ ਨਾਮ ਬਹੁਤ ਜਪਦੇ ਸਨ। ਉਹਦਾ ਇੱਕ ਸ਼ੇਰ ਬੜਾ ਕੀਮਤੀ ਹੈ, ਕਹਿੰਦਾ ਹੈ, अब तो घबरा के ये कहते हैं कि मर जाएंगे। ਇਤਨਾ ਦੁੱਖ ਝੇਲਿਆ ਨਹੀਂ ਜਾਂਦਾ, ਇੰਨਾ ਦੁੱਖ। ਜੈਸੇ ਜੈਸੇ ਮਨੁੱਖ ਸਿਆਣਾ ਹੁੰਦਾ ਜਾ ਰਿਹਾ ਹੈ, ਤਾਂ ਸਿਆਣੇ ਹੋਣ ਦੇ ਨਾਲ ਕਿਸ ਦਾ ਗਿਆਨ ਮਿਲਦਾ ਹੈ? ਦੁੱਖ ਦਾ। ਜਿਤਨਾ ਸਿਆਣਾ ਮਨੁੱਖ ਹੋਵੇਗਾ ਉਤਨਾ ਹੀ ਦੁੱਖਾਂ ਦਾ ਗਿਆਨੀ ਹੋਵੇਗਾ। ਜਿਤਨਾ ਮੂਰਖ ਮਨੁੱਖ ਹੋਵੇਗਾ ਉਹਦਾ ਦੁੱਖ ਦਾ ਗਿਆਨ ਹੋਏਗਾ ਹੀ ਨਹੀਂ। ਜਿਵੇਂ ਪਸ਼ੂਆਂ ਨੂੰ ਦੁੱਖ ਦਾ ਗਿਆਨ ਨਹੀਂ ਹੈ, ਅਗਰ ਮਨੁੱਖਾਂ ਨੂੰ ਵੀ ਨਾ ਹੋਵੇ, ਮੂਰਖ ਹੈ। ਤੇ ਮੈਂ ਫਿਰ ਅਰਜ਼ ਕਰਾਂ, ਦੁੱਖ ਦੇ ਗਿਆਨ ਕਰਕੇ ਹੀ ਮਨੁੱਖ ਭਗਵਾਨ ਦੇ ਮਾਰਗ ਤੇ ਚੱਲਦਾ ਹੈ, ਭਗਵਾਨ ਦੇ ਗਿਆਨ ਕਰਕੇ ਨਹੀਂ। ਮੈਂ ਕੱਲ ਵੀ ਅਰਜ਼ ਕੀਤੀ ਸੀ, ਖੁਲਾਸਾ ਕੀਤਾ ਸੀ, ਭਗਵਾਨ ਤੇ ਭਗਵਾਨ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ।
ਦੁੱਖ ਦੇ ਗਿਆਨ ਕਰਕੇ ਮਨੁੱਖ ਚੱਲ ਪੈਂਦਾ ਹੈ। ਜਨਮ ਦੁੱਖ ਹੈ, ਜੀਵਨ ਦੁੱਖ ਹੈ, ਮਰਨ ਦੁੱਖ ਹੈ, ਸਭ ਕੁਝ ਦੁੱਖ ਹੈ। ਹਕੀਮ ਮੋਮਨ ਖਾਨ ਮੋਮਨ ਸਿਆਣੇ ਬੜੇ, ਬਹੁਤ ਸਿਆਣੇ। ਉਹ ਸਭ ਕੁਝ ਦੁੱਖ ਹੀ ਪ੍ਰਤੀਤ ਹੋ ਰਿਹਾ ਸੀ, ਸਭ ਦੁੱਖ। ਹਾਲਾਂਕਿ ਰਾਜ ਦਰਬਾਰ ਦੇ ਵਿੱਚ ਵੱਡਾ ਅਹੁਦਾ ਸੀ ਔਰ ਚੰਗੀ ਉਪਜੀਵਕਾ ਚੱਲਦੀ ਸੀ, ਰਹਿਣ ਨੂੰ ਬਹੁਤ ਅੱਛੀ ਹਵੇਲੀ ਸੀ, ਕੋਲ ਨੌਕਰ ਚਾਕਰ ਸਨ ਤੇ ਵਕਤ ਦਾ ਬਾਦਸ਼ਾਹ ਵੀ ਜਿਹਨੂੰ ਸਲਾਮ ਕਰਦਾ ਸੀ। ਉਹ ਕਹਿੰਦਾ ਹੈ, अब तो घबरा के ये कहते हैं कि मर जाएंगे। ਐਸਾ ਇੱਕ ਖਿਆਲ ਆਉਂਦਾ ਹੈ, ਇੰਨੇ ਦੁੱਖ ਨੇ, ਇਸ ਤੋਂ ਛੁਟਕਾਰਾ ਹਾਸਲ ਕਰੀਏ, ਮਰ ਜਾਈਏ, ਖੁਦਕਸ਼ੀ ਕਰ ਲਈਏ, ਆਤਮ ਹੱਤਿਆ ਕਰ ਲਈਏ। ਮੇਰੇ ਨਾਲ ਕਈ ਦਫਾ ਇੱਥੇ ਇੱਕ ਕਵੀ ਆਇਆ ਸੀ, ਪਿਆਰਾ ਸਿੰਘ ਰੋਸ਼ਨ, ਬਹੁਤ ਅੱਛਾ ਉਰਦੂ ਦਾ, ਹਿੰਦੀ ਦਾ ਤੇ ਪੰਜਾਬੀ ਦਾ ਕਵੀ ਸੀ। ਚਿੱਤਰਕਾਰ ਵੀ ਬੜਾ ਗਜ਼ਬ ਦਾ ਸੀ। ਬੜੀਆਂ ਸੋਹਣੀਆਂ ਤਸਵੀਰਾਂ ਉਸਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਬਣਾਈਆਂ। ਦਸ ਬਾਰਾਂ ਸਾਲ ਮੇਰੇ ਨਾਲ ਚਲੇ, ਅੰਮ੍ਰਿਤਸਰ ਦਾ ਵਾਸੀ। ਜਿਸ ਦਿਨ ਮੈਂ ਅੰਮ੍ਰਿਤਸਰ ਪਹੁੰਚਣਾ ਹੁੰਦਾ ਸੀ, ਕਿਉਂਕਿ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੋਂ ਲੈ ਕੇ ਦੀਵਾਲੀ ਤੱਕ ਦਾਸ ਉੱਥੇ ਹਾਜ਼ਰੀ ਭਰਦਾ ਹੈ, ਸਭ ਤੋਂ ਪਹਿਲੇ ਅੱਗੇ ਉਹ ਹੀ ਖੜਾ ਹੁੰਦਾ ਸੀ, ਉਹ ਹੀ ਮਿਲਦਾ ਸੀ। ਕੋਈ ਪੰਜ ਛੇ ਸਾਲ ਪਹਿਲੇ ਦੀ ਗੱਲ ਹੈ, ਉਹ ਮੈਨੂੰ ਮਿਲਿਆ ਨਾ। ਮੈਂ ਕਿਹਾ ਇਹ ਤੇ ਉਲਟੀ ਰਸਮ ਹੋ ਗਈ, ਹਮੇਸ਼ਾ ਉਹ ਹੀ ਅੱਗੇ ਮਿਲਦਾ ਸੀ, ਕਮਰੇ ਦੀਆਂ ਚਾਬੀਆਂ ਵੀ ਉਹਦੇ ਕੋਲ ਆਉਂਦੀਆਂ ਸਨ, ਹੋਰ ਵੀ ਨਾਲ ਸੰਗਤਾਂ ਨੂੰ ਲੈ ਕੇ ਖੜਾ ਹੁੰਦਾ ਸੀ, ਉਹ ਨਹੀਂ ਹੈ। ਤਿੰਨ ਚਾਰ ਦਿਨ ਲੰਘੇ ਤੇ ਮੈਂ ਪੁੱਛ ਲਿਆ, ਮੈਂ ਕਿਹਾ ਰੋਸ਼ਨ ਜੀ ਕਿੱਥੇ ਨੇ? ਕਹਿਣ ਲੱਗੇ ਉਹਨੇ ਚੌਥੀ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕਸ਼ੀ ਕੀਤੀ, ਸਰੀਰ ਟੁਕੜੇ ਟੁਕੜੇ ਹੋ ਗਿਆ। ਸਿਆਣਾ ਬਹੁਤ ਸੀ, ਕਵਿਤਾਵਾਂ ਦੇ ਵਿੱਚ ਗਹਿਰਾਈ ਬੜੀ, ਸਾਰੇ ਕਵੀ ਜਾਣਦੇ, ਪਰ ਕੀਤੀ ਖੁਦਕਸ਼ੀ।
ਹੂੰ।
ਦੁਨੀਆ
ਜ਼ਿਕਰੀਆ, ਇਹ ਆਪਾਂ ਗਿਆਨੀ ਸੰਤ ਸਿੰਘ maskeen ji ਦੀ ਜਿਹੜੀ ਆਪਾਂ ਆਡੀਓ ਸੁਣ ਰਹੇ ਸੀ, ਵੀਡੀਓ, ਇਹ ਸਮਝੋ ਕਿ ਉਹ ਗੱਲ ਕਰ ਰਹੇ ਸੀ ਮਨ ਦੀ।
ਤੇ ਉਸ ਤੋਂ ਇਲਾਵਾ ਪਹਿਲੇ ਹਿੱਸੇ 'ਚ ਉਹਨਾਂ ਨੇ ਗੱਲ ਕੀਤੀ ਕਿ ਜਿਹੜੇ ਸਭ ਤੋਂ ਮੂੜ ਬੰਦਾ, ਸ਼ੇਖ ਸਾਦੀ ਕੋਲ ਪੁੱਛਿਆ ਗਿਆ ਕਿ ਸਭ ਤੋਂ ਬੇਵਕੂਫ ਤੇ ਮੂੜ ਬੰਦਾ ਕੌਣ ਹੈ ਜਿਹਨੂੰ ਅਕਲ ਨਹੀਂ, ਤੇ ਉਹਨਾਂ ਦਾ ਜਿਹੜਾ ਜਵਾਬ ਸੀ, ਕਿਆ ਹੀ ਜਵਾਬ ਸੀ ਯਾਰ ਜ਼ਿਕਰੀਆ, ਕਿ ਜਿੱਥੇ ਬੋਲਣਾ ਉੱਥੇ ਉਹ ਬੋਲਦਾ ਨਹੀਂ ਤੇ ਜਿੱਥੇ ਚੁੱਪ ਰਹਿਣਾ ਉੱਥੇ ਉਹ ਬੋਲਦਾ, ਐਵੇਂ ਗੱਲਾਂ ਬਾਤਾਂ ਦੁਨੀਆਂਦਾਰੀ ਦੀਆਂ ਮਾਰੀ ਜਾਂਦਾ।
ਹਾਂਜੀ। ਸੱਚੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਗੁਰੂ ਨਾਨਕ ਸਾਹਿਬ ਜੀ ਕੋਲੋਂ ਵੀ ਉਹਨਾਂ ਦਾ ਉਹਨਾਂ ਨੇ ਪਹਿਲੇ ਬਿਆਨ ਕੀਤਾ ਕਿ ਜਿਹੜਾ ਜਿਹੜਾ ਬੰਦਾ ਰੱਬ ਦਾ ਖਾਂਦਾ, ਸਭ ਕੁਛ ਉਹਦੇ ਕੋਲੋਂ ਲੈਂਦਾ, ਸਭ ਕੁਛ ਉਹਦੇ ਕੋਲੋਂ ਪਾਉਂਦਾ, ਤੇ ਫਿਰ ਉਹ ਮਤਲਬ ਕਿ ਉਹਨਾਂ ਉਹਨੂੰ ਮੰਨਦਾ ਵੀ ਨਹੀਂ, ਉਹਨੂੰ ਮਤਲਬ ਕਿ ਉਹਦੇ ਅੱਗੇ ਇਬਾਦਤ ਗੁਜ਼ਾਰ ਵੀ ਨਹੀਂ ਹੁੰਦਾ, ਉਹਦਾ ਨਾਮ ਵੀ ਨਹੀਂ ਜਪਦਾ, ਤੇ ਉਸ ਤੋਂ ਵੱਡਾ ਬੇਵਕੂਫ ਬੰਦਾ ਵੀ ਕੋਈ ਨਹੀਂ ਦੁਨੀਆ 'ਤੇ।
ਸੱਚੀ ਗੱਲ ਹੈ।
ਹਾਂਜੀ।
ਹੁਣ ਗੱਲ ਇਹ ਵੇ ਕਿ ਯਈਆ ਉਹਨਾਂ ਨੇ ਆਖਿਆ ਕਿ ਮਨ ਦੀ ਲੋੜ ਰੱਬ ਏ ਤੇ ਮਨ ਦੀ ਇੱਛਾ ਉਦੋਂ ਹੀ ਪੂਰੀ ਹੋਣੀ ਜਦੋਂ ਰੱਬ ਮਿਲ ਜੇਗਾ, ਤੇ ਤਨ ਦੀਆਂ ਲੋੜਾਂ ਅਗਰ ਨਾ ਵੀ ਪੂਰੀਆਂ ਹੋਣ ਤੇ ਅਗਰ ਮਨ ਦੀ ਲੋੜ ਪੂਰੀ ਹੋ ਗਈ ਨਾ, ਤੇ ਇਹਦਾ ਮਤਲਬ ਕਿ ਤੁਸੀਂ ਸਫਲ ਹੋ, ਤੁਸੀਂ ਸਫਲ।
ਹਾਂਜੀ, ਰੱਬ ਮਿਲ ਜੇਗਾ। ਹਾਂਜੀ, ਤੁਸੀਂ ਕਾਮਯਾਬ ਹੋ।
ਯਾ ਜਲਾਲੁਦੀਨ ਰੂਮੀ ਸਾਹਿਬ ਦਾ ਮੈਨੂੰ ਇੱਕ ਸ਼ੇਰ ਯਾਦ ਆ ਗਿਆ।
ਲੇਕਿਨ ਅਗਰ
ਉਹਨਾਂ ਨੇ ਆਖਿਆ ਕਿ ਨਾ ਮਨ ਬੇਹੂਦਾ ਗਲੀਏ ਕੂਚਾ ਬਾਜ਼ਾਰ ਮੀ ਦਾਰਮ, ਮਜ਼ਾਜੇ ਆਸ਼ਿਕੀ ਦਾਰਮ ਪੇ ਦੀਦਾਰ ਮੀ ਦਾਰਮ।
ਹੂੰ
ਮਤਲਬ ਉਹਨਾਂ ਦਾ ਕਹਿਣ ਦਾ ਹੈ ਕਿ ਮੇਰਾ ਜਿਹੜਾ ਮਨ ਹੈ ਉਹ ਸਾਫ਼ ਹੈ, ਬੇਹੂਦਾ ਨਹੀਂ ਗਾ ਤੇ ਹਾਂ ਗਦਲਾ ਨਹੀਂ ਗਾ।
ਹੂੰ ਗਦਲਾ ਨਹੀਂ, ਗੰਦਾ ਨਹੀਂ,
ਨਾ ਮਨ ਬੇਹੂਦਾ ਗਲੀਏ ਕੂਚਾ, ਮੈਂ ਗਲੀਆਂ ਬਾਜ਼ਾਰਾਂ 'ਚ ਐਵੇਂ ਨਹੀਂ ਫਿਰਦਾ ਪਿਆ, ਲੋਕ ਕਹਿੰਦੇ ਨੇ ਕਿ ਐਵੇਂ ਫਿਰ ਰਿਹਾ।
ਐਵੇਂ ਫੇਰ ਰਿਹਾ।
ਮਜ਼ਾਜੇ ਆਸ਼ਿਕੀ ਦਾਰਮ, ਯਾਨੀ ਕਿ ਮੇਰਾ ਜਿਹੜਾ ਮਜ਼ਾਜ ਹੈ ਉਹ ਆਸ਼ਿਕੀ ਵਾਲਾ ਤੇ ਪੇ ਦੀਦਾਰ ਮੀ ਦਾਰਮ, ਤੇ ਮੈਂ ਆਪਣੇ ਮਹਿਬੂਬ ਦੇ ਦੀਦਾਰ ਵਾਸਤੇ ਹਾਂ, ਦੀਦਾਰ ਵਾਸਤੇ ਗਲੀਆਂ ਕੂਚਿਆਂ 'ਚ ਚੱਲ ਰਿਹਾ, ਜਾਂ ਬੇਸਿਕਲੀ ਉਹ ਆਪਣੇ ਦਿਮਾਗ ਨਾਲ ਜਾਂ ਮਨ ਦੇ ਨਾਲ ਆਪਣੇ ਰੱਬ ਦਾ ਦੀਦਾਰ ਕਰ ਰਹੇ ਨੇ, ਰੱਬ ਨੂੰ ਸੋਚ ਰਹੇ ਨੇ।
ਹੂੰ ਦੀਦਾਰ ਵਾਸਤੇ। ਹੂੰ ਰੱਬ ਦਾ ਦੀਦਾਰ ਜ ਹਾਂਜੀ, ਉਹ ਦੁਨੀਆ ਨੂੰ ਦੇਖ ਰਹੇ ਨੇ ਤੇ ਦੁਨੀਆ ਦੇ ਵਿੱਚ ਮਤਲਬ ਕਿ ਉਹਦੇ ਬਣਾਉਣ ਵਾਲੇ ਨੂੰ ਤਲਾਸ਼ ਕਰ ਰਹੇ ਨੇ।
ਜਲਾਲੁਦੀਨ ਰੂਮੀ ਬੜੇ ਵੱਡੇ ਸੰਤ ਗੁਜ਼ਰੇ ਨੇ।
ਉਹ ਗਲੀਆਂ ਕੂਚਿਆਂ 'ਚ ਫੇਰ ਰਹੇ ਨੇ, ਤਰ੍ਹਾਂ ਤਰ੍ਹਾਂ ਦੇ ਇਨਸਾਨਾਂ ਨੂੰ ਦੇਖਣਾ ਉਹਦੀਆਂ।
ਹਾਂਜੀ ਹਾਂ, ਤੇ ਮੈਨੂੰ ਇਹ ਬਹੁਤ ਵਧੀਆ ਗੱਲ ਲੱਗੀ ਗਿਆਨੀ ਸੰਤ ਸਿੰਘ maskeen ji ਦੀ ਕਿ ਮਨ ਦੀ ਜਿਹੜੀ ਲੋੜ ਹੈ ਨਾ ਉਹ ਰੱਬ ਹੈ।
ਹੂੰ ਉਹ ਰੱਬ ਏ। ਤੇ ਜਿੰਨੇ ਹਾਂਜੀ, ਤੇ ਜਿੰਨੀ ਦੇਰ ਰੱਬ ਨਹੀਂ ਮਿਲਦਾ ਉਨੀ ਦੇਰ ਮਨ ਸੰਤੁਸ਼ਟ ਨਹੀਂ ਹੁੰਦਾ।
ਬਹੁਤ ਬੜੀ ਪਰਫੈਕਟ ਗੱਲ ਕੀਤੀ ਉਹਨਾਂ ਨੇ। ਸੰਤੁਸ਼ਟ, ਇਤਮਿਨਾਨ ਨਹੀਂ ਮਿਲਦਾ ਉਹਨੂੰ।
ਹਾਂ, ਸੰਤੁਸ਼ਟੀ ਹਾਸਲ ਨਹੀਂ ਹੁੰਦੀ, ਇਤਮਿਨਾਨ ਨਹੀਂ ਮਿਲਦਾ। ਤੇ ਲੇਕਿਨ ਅਗਰ ਤਨ ਦੀਆਂ ਜ਼ਰੂਰਤਾਂ ਨੇ ਉਹ ਜਿੰਨੀਆਂ ਮਰਜ਼ੀ ਪੂਰੀਆਂ ਹੋ ਜਾਣ, ਬੰਦਾ ਜਿੰਨਾ ਵੀ ਮਤਲਬ ਕਿ ਮਖਮਲ ਦੇ ਬੈੱਡਾਂ 'ਤੇ ਸੌਂ ਲਵੇ, ਖਾਣ ਨੂੰ ਦੁਨੀਆ ਦੀ ਸਭ ਅੱਛੀ ਤੋਂ ਅੱਛੀ ਚੀਜ਼ ਹੋਵੇ, ਲੇਕਿਨ ਰੱਬ ਨੂੰ ਨਹੀਂ ਨਾ ਪਾਉਂਦਾ ਤੇ ਉਹਨੂੰ ਇਤਮਿਨਾਨੇ ਕਲਬ ਹਾਸਲ ਨਹੀਂ ਹੁੰਦਾ।
ਹੂੰ ਹਾਂ ਦੋਸਤੋ, ਸਾਡੇ ਦੋ ਚੈਨਲ ਨੇ। ਮੇਰੇ ਚੈਨਲ ਦਾ ਨਾਮ Zikria Saeed vlog ਹੈ, ਬਾਈ ਦੇ ਚੈਨਲ ਦਾ ਨਾਮ Zikria Saeed reaction ਹੈ, ਤੇ ਗਾਹੇ ਬਗਾਹੇ ਅਸੀਂ ਅੱਗੇ ਪਿੱਛੇ ਕਰਕੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਪੰਜਾਬੀ ਭਰਾ, ਤੁਹਾਡੇ ਪੰਜਾਬੀ ਭਰਾ ਵਾਂ, ਸਾਨੂੰ ਜ਼ਰੂਰ ਸਪੋਰਟ ਕਰੋ।
ਹਾਂਜੀ, ਦੋਨਾਂ ਚੈਨਲਾਂ 'ਤੇ। ਹੂੰ
ਤੇ ਸਾਡੇ ਚੈਨਲ ਤੋਂ ਤੁਸੀਂ ਆਵਾਂ ਡੋਲ ਕੋਈ ਵੀ ਵੀਡੀਓ ਚੁੱਕ ਕੇ ਵੇਖ ਲੋਗੇ ਨਾ, ਕੋਈ ਵੀ ਰੈਂਡਮਲੀ, ਤੇ ਤੁਹਾਨੂੰ ਉਹਦੇ 'ਚ ਇਨਸਾਨੀਅਤ ਦੇ ਖਿਲਾਫ ਕੋਈ ਗੱਲ ਨਹੀਂ ਨਜ਼ਰ ਆਏਗੀ।
ਹਾਂਜੀ ਹੂੰ
ਛੋਟੀ ਜਿਹੀ ਕੋਸ਼ਿਸ਼ ਅਸੀਂ ਲੈ ਕੇ ਚੱਲ ਰਹੇ ਹਾਂ
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਧਾਰਮਿਕ ਚੀਜ਼ਾਂ, ਅਖਲਾਕੀਆਤ, ਇਨਸਾਨੀਅਤ, ਇਸ ਚੀਜ਼ ਦੇ ਬਾਰੇ ਗੱਲ ਕਰਨੇ, ਨਾ ਕਿ ਇੱਕ ਚੀਜ਼ ਆ ਉਹ ਚੱਲ ਰਹੀਆਂ ਨੇ ਇੱਕ ਪਾਸੇ ਤੇ ਇੱਕ ਪਾਸੇ ਅਸੀਂ ਚੱਲ ਰਹੇ ਹਾਂ, ਮਤਲਬ ਕਿ ਹਾਂਜੀ
ਲੋਕਾਂ ਤੱਕ ਪਹੁੰਚ ਜਾਵੇ। ਹਾਂ, ਬਾਕੀ ਪੈਰਲਲ ਚੱਲ ਰਹੇ ਹਾਂ, ਲੇਕਿਨ ਅੱਲਾ ਸਾਰਿਆਂ ਨੂੰ ਹਦਾਇਤ ਦੇਵੇ। ਹੁਣ ਗੱਲ ਦਾ ਇਹ ਮਕਸਦ ਹੈ ਕਿ ਅਗਰ ਸਾਡੇ ਕੋਲੋਂ ਕੋਈ ਗਲਤੀ ਕੁਤਾਹੀ ਹੋਈ ਹੋਵੇ ਤਾਂ ਉਸ ਮਾਜ਼ਰਤ, ਕਿਉਂਕਿ ਬੰਦੇ ਆ ਤੇ ਬੰਦਿਆਂ ਕੋਲ ਗਲਤੀਆਂ ਹੋ ਜਾਂਦੀਆਂ।
ਹੂੰ
ਕੋਈ ਸਾਡੀ ਗੱਲਬਾਤ ਬੁਰੀ ਲੱਗੀ ਹੋਵੇ ਤੇ ਫਿਰ ਵੀ।
ਮਿਲਦੇ ਹਾਂ ਨਵੀਂ ਵੀਡੀਓ ਨਾਲ, ਸਾਨੂੰ ਦਿਓ ਜੀ ਅੱਲਾ ਨਹੀਂ।
ਆਪਣਾ ਖਿਆਲ ਰੱਖਿਆ ਜੇ, ਅੱਲਾ ਨਿਗਹਿਬਾਨ।